ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਨਸ਼ੇੜੀ ਅਫਸਰ ਮੁਰਦਾਬਾਦ! ਨਸ਼ੇੜੀ ਅਫਸਰ ਸਸਪੈਂਡ ਕਰੋ! ਨਸ਼ੇੜੀ ਅਫਸਰ ਸਸਪੈਂਡ ਕਰੋ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਨਸ਼ੇੜੀ ਅਫਸਰ ਸਸਪੈਂਡ ਕਰੋ! ਨਸ਼ੇੜੀ ਅਫਸਰ ਸਸਪੈਂਡ ਕਰੋ!
ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਪੰਜਾਬ ਪੁਲਿਸ ਮੁਰਦਾਬਾਦ ਦੇ ਨਾਅਰੇ ਲਗਾਏ ਜਾ ਰਹੇ ਨੇ, ਨਸ਼ੇੜੀ ਅਫਸਰ ਸਸਪੈਂਡ ਕਰੋ ਦੇ ਨਾਅਰੇ ਲਗਾਏ ਜਾ ਰਹੇ ਨੇ। ਇਹ ਲੋਕਾਂ ਦਾ, ਪਿੰਡ ਵਾਸੀਆਂ ਦਾ ਗੁੱਸਾ ਫੁੱਟ ਰਿਹਾ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਉਸ ਤੋਂ ਪਹਿਲਾਂ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਦਿਓ ਤੇ ਪੂਰੀ ਖਬਰ ਦੇ ਨਾਲ ਬਣੇ ਰਹੋ। ਜੀ ਹਾਂ, ਪੂਰਾ ਮਾਮਲਾ ਫਿਰੋਜ਼ਪੁਰ ਦੇ ਚੱਕ ਹਾਮਦਵਾਲਾ ਵਿਖੇ ਦਾ ਦੱਸਿਆ ਜਾ ਰਿਹਾ ਹੈ। ਲੋਕਾਂ ਦੇ ਗੋਲੀ ਚਲਾਉਣ ਦਾ ਮਾਮਲਾ ਸਾਹਮਣੇ ਆਇਆ ਹੈ। ਪੁਲਿਸ ਵੱਲੋਂ ਜੋ ਗੋਲੀ ਚਲਾਈ ਗਈ, ਜਿਸ ਦੇ ਵਿੱਚ ਤਿੰਨ ਨੌਜਵਾਨ ਵੀ ਗੋਲੀ ਲੱਗਣ ਨਾਲ ਤੇ ਦੋ ਪੁਲਿਸ ਕਰਮੀ ਵੀ ਦੱਸੇ ਜਾ ਰਹੇ ਨੇ ਜੋ ਜ਼ਖਮੀ ਹੋਏ ਨੇ। ਜ਼ਖਮੀ ਨੌਜਵਾਨ ਮੁਤਾਬਕ ਜਦ ਉਹ ਲੰਗਰ ਖਾ ਕੇ ਆਪਣੇ ਘਰ ਵਾਪਸ ਪਰਤ ਰਹੇ ਸਨ ਤਾਂ ਰਸਤੇ ਵਿੱਚ ਇਕੱਠ ਹੋਇਆ ਹੋਇਆ ਸੀ। ਜਦ ਉਹ ਰੁਕੇ ਤਾਂ ਉੱਥੇ ਦੇਖਿਆ ਕਿ ਪੁਲਿਸ ਵਾਲਿਆਂ ਨਾਲ ਬਹਿਸਬਾਜ਼ੀ ਕਰ ਰਿਹਾ ਸੀ ਇੱਕ ਨੌਜਵਾਨ। ਇਸ ਦੌਰਾਨ ਹੀ ਪੁਲਿਸ ਵੱਲੋਂ ਉੱਥੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਗਈ, ਜਿਸ ਵਿੱਚ ਫਾਇਰਿੰਗ ਦੌਰਾਨ ਉਹਨਾਂ ਦੇ ਗੋਲੀਆਂ ਲੱਗ ਗਈਆਂ, ਜਦ ਕਿ ਉਹਨਾਂ ਦਾ ਕੋਈ ਕਸੂਰ ਨਹੀਂ ਸੀ। ਫਿਰ ਵੀ ਪੁਲਿਸ ਵਾਲਿਆਂ ਨੇ ਉੱਥੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ। ਨੌਜਵਾਨ ਨੇ ਦੱਸਿਆ ਕਿ ਪੁਲਿਸ ਵਾਲਿਆਂ ਵੱਲੋਂ ਨਸ਼ਾ ਕੀਤਾ ਹੋਇਆ ਸੀ। ਜਦ ਕਿ ਉੱਥੇ ਦੂਸਰੇ ਪਾਸੇ ਦੇਖਿਆ ਜਾਵੇ ਤਾਂ ਪੁਲਿਸ ਵਾਲਿਆਂ ਨੇ ਵੀ ਆਪਣਾ ਪੱਖ ਸਾਹਮਣੇ ਰੱਖਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਥਾਣਾ ਆਰਫ ਕੇ ਪੁਲਿਸ ਨੂੰ ਇੱਕ ਐਕਸੀਡੈਂਟ ਹੋਣ ਦੀ ਸੂਚਨਾ ਮਿਲੀ ਸੀ, ਜਿਸ ਤੇ ਪੁਲਿਸ ਵੱਲੋਂ ਮੌਕੇ ਤੇ ਪਹੁੰਚਿਆ ਗਿਆ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਇੱਕ ਮੋਟਰਸਾਈਕਲ ਸਵਾਰ ਪਿੰਡ ਵੱਲ ਗਿਆ ਹੋਇਆ ਹੈ। ਜਦ ਉਹ ਪਿੰਡ ਵੱਲ ਗਏ ਤਾਂ ਅੱਗੋਂ ਪਿੰਡ ਵਾਲਿਆਂ ਨੇ ਉਹਨਾਂ ਨੂੰ ਘੇਰਾ ਪਾ ਲਿਆ। ਉਹਨਾਂ ਨੇ ਆਪਣੇ ਬਚਾਅ ਵਿੱਚ ਉੱਥੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ, ਜਿਸ ਵਿੱਚ ਤਿੰਨ ਤੋਂ ਚਾਰ ਲੋਕ ਅਤੇ ਦੋ ਪੁਲਿਸ ਵਾਲਿਆਂ ਨੂੰ ਸੱਟਾਂ ਲੱਗੀਆਂ ਹਨ ਅਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਜੋ ਵੀ ਇਸ ਮਾਮਲੇ ਦੇ ਵਿੱਚ ਦੋਸ਼ੀ ਪਾਏ ਜਾਣਗੇ, ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਉਧਰ ਪੁਲਿਸ ਤੇ ਵੀ ਕਈ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਆਖਰਕਾਰ ਨਿਹੱਥੇ ਲੋਕਾਂ ਵੱਲੋਂ ਕੈਸਾ ਹਮਲਾ ਪੁਲਿਸ ਤੇ ਕੀਤਾ ਗਿਆ, ਪੁਲਿਸ ਨੂੰ ਉੱਥੇ ਕਿਉਂ ਗੋਲੀਆਂ ਚਲਾਉਣੀਆਂ ਪੈ ਗਈਆਂ, ਜਿਸ ਵਿੱਚ ਤਿੰਨ ਤੋਂ ਚਾਰ ਨੌਜਵਾਨ ਗੋਲੀ ਲੱਗਣ ਨਾਲ ਗੰਭੀਰ ਜ਼ਖਮੀ ਹੋ ਗਏ ਅਤੇ ਜੋ ਜ਼ਖਮੀ ਪੁਲਿਸ ਵਾਲੇ ਨੇ ਉਹ ਆਖਰਕਾਰ ਕਿੱਥੇ ਹੈਗੇ ਨੇ। ਕਈ ਵੱਡੇ ਸਵਾਲ ਖੜੇ ਹੁੰਦੇ ਨੇ ਜੋ ਜਾਂਚ ਕਰਨ ਤੇ ਸਾਹਮਣੇ ਆਉਣਗੇ। ਹਾਲਾਂਕਿ ਪੁਲਿਸ ਹੁਣ ਇਸ ਮਾਮਲੇ ਨੂੰ ਠੰਡੇ ਬਸਤੇ ਵਿੱਚ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਲੇਕਿਨ ਸਭ ਤੋਂ ਵੱਡੇ ਸਵਾਲ ਇਹ ਹੈ ਕਿ ਪੁਲਿਸ ਨਿਹੱਥੇ ਲੋਕਾਂ ਤੇ ਕਿਸ ਤਰ੍ਹਾਂ ਫਾਇਰਿੰਗ ਕਰ ਸਕਦੀ ਹੈ, ਜਿਨ੍ਹਾਂ ਉੱਪਰ ਜਾਨ ਬਚਾਉਣ ਦਾ ਜ਼ਿੰਮਾ ਹੈ, ਜਮਾਲ ਦੀ ਰਾਖੀ ਕਰਨ ਦਾ ਜ਼ਿੰਮਾ ਹੈ। ਆਖਰ ਉਹੀ ਨਿਹੱਥੇ ਲੋਕਾਂ ਤੇ ਵਾਰ ਕਰਨੇ ਸ਼ੁਰੂ ਕਰ ਦੇਣਗੇ ਤਾਂ ਆਮ ਜਨਤਾ ਕਿੱਧਰ ਜਾਏਗੀ? ਗੋਲੀ ਲੱਗਣ ਵਾਲੇ ਨੌਜਵਾਨਾਂ ਨੇ ਕਿਹਾ ਕਿ ਉਹ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਆਉਣ ਜਾਣ ਵਾਲੇ ਸ਼ਰਧਾਲੂਆਂ ਵਾਸਤੇ ਚੱਲ ਰਹੇ ਲੰਗਰ ਦੇ ਵਿੱਚੋਂ ਘਰ ਵਾਪਸ ਆ ਰਹੇ ਸਨ। ਉੱਥੇ ਪੁਲਿਸ ਕੁਝ ਹੋਰ ਲੋਕਾਂ ਨਾਲ ਖੜੀ ਹੋਈ ਸੀ। ਉਹਨਾਂ ਨੂੰ ਦੇਖਣ ਲਈ ਰੁਕੇ ਤਾਂ ਇਸ ਦੌਰਾਨ ਪੁਲਿਸ ਵੱਲੋਂ ਫਾਇਰਿੰਗ ਕੀਤੀ ਗਈ, ਜਿਸ ਫਾਇਰਿੰਗ ਦੌਰਾਨ ਉਹ ਚਾਰ ਲੋਕ ਜ਼ਖਮੀ ਹੋ ਗਏ ਹਨ। ਦੇਖੋ ਖਾਸ ਤਸਵੀਰਾਂ, ਇਸ ਮੌਕੇ ਪਿੰਡ ਵਾਸੀਆਂ ਨੇ ਤੇ ਜ਼ਖਮੀ ਪੀੜਤ ਪਰਿਵਾਰ ਨੇ ਕੀ ਕਿਹਾ।
ਬੁੱਢੇ ਮੇਲੇ ਤੇ ਗਏ ਤੇ ਉੱਥੋਂ ਆਇਆ ਤੇ ਅਗਾਂਹ ਬੰਦਿਆਂ ਨੂੰ, ਚਾਰਾਂ ਬੱਚਿਆਂ ਨੂੰ ਗੋਲੀ ਲੱਗ ਗਈ ਏ। ਅੱਛਾ। ਸਾਡੇ ਤਾਂ ਹੱਥਾਂ ਪੈਰਾਂ 'ਚ ਨਿਕਲ ਗਈ ਤੇ ਉਹਨੂੰ ਭੱਜ ਚਲੇ, ਚਲੇ ਟਰੈਕਟਰ ਤੇ ਚੜ੍ਹਿਆ ਜਾਂਦਾ ਹੈ। ਅੱਛਾ। ਉਹਨੂੰ ਭੱਜ ਕੇ ਲਾਹਿਆ ਮੁੰਡਿਆਂ ਨੇ। ਅੱਛਾ। ਤੇ ਮੁੜ ਫੜ ਕੇ ਲਿਆਂਦਾ ਹੈ। ਅੱਛਾ।
ਤੇ ਪਿੰਡ ਹਮ ਚੱਕ ਕੇ।
ਪਿੰਡ ਕਿਹੜਾ ਜਿੱਥੇ ਗੋਲੀ ਚੱਲੀ? ਹਮ ਚੱਕ ਗੋਲੀ ਚੱਲੀ?
ਹਾਂ, ਹਮ ਚੱਕ।
ਕਿੰਨਾ ਚਲਾਈ ਕਿੰਨਾ?
ਪੁਲਿਸ ਵਾਲਿਆਂ ਨੇ।
ਅੱਛਾ, ਕਿੱਥੋਂ ਦੀ ਪੁਲਿਸ ਸੀਗੀ?
ਪੁਲਿਸ ਦਾ ਸਾਨੂੰ ਨਹੀਂ ਇੰਨਾ ਪਤਾ ਵੀ ਕਿੱਥੋਂ ਦੀ ਗਈ ਪੁਲਿਸ। ਅਸੀਂ ਤਾਂ ਬਾਬੇ ਬੁੱਢੇ ਤੋਂ ਆਏ ਆ ਤੇ ਇੱਥੇ ਆਦੇ ਲੱਥੇ ਆ ਤੇ ਉਵੇਂ ਬਸ ਵੀ ਇਹ ਰੌਲਾ ਪੈ ਗਿਆ।
ਅੱਛਾ, ਮੁੰਡੇ ਜ਼ਖਮੀ ਹੋਏ ਪਏ?
ਜ਼ਖਮੀ ਹੋਏ ਪਏ ਨੇ। ਇੱਕ ਬੱਚੇ ਨੂੰ ਤਾਂ ਬਾਹਲੀ ਜ਼ਿਆਦਾ ਗੋਲੀ ਲੱਗੀ ਨਾ।
ਜ਼ਿਆਦਾ ਖਰਾਬ, ਸੀਰੀਅਸ ਆ?
ਹਾਂ, ਉਹਦੇ ਤਾਂ ਆਰ ਪਾਰ ਇੱਥੇ ਗੋਲੀ ਵਿੱਚ ਆ, ਵੱਖੀ ਦੇ ਵਿੱਚ ਲੱਗ ਗਈ ਨਾ ਗੋਲੀ।
ਵੱਖੀ ਦੇ?
ਹਾਂ, ਵੱਖੀ 'ਚ।
ਠੀਕ ਹੈ, ਪਰਿਵਾਰ ਕਿਸ ਤਰ੍ਹਾਂ ਦਾ ਹੈਗਾ?
ਪਰਿਵਾਰ ਸਾਡਾ ਭਲੇ ਮਾਨਸ ਪਰਿਵਾਰ ਏ, ਗਰੀਬ ਪਰਿਵਾਰ ਏ।
ਗਰੀਬ ਪਰਿਵਾਰ ਹੈ?
ਸਾਡੇ ਤਾਂ ਬੱਚੇ ਕਦੇ ਬੋਲੇ ਕਦੇ ਨਹੀਂ ਕਿਸੇ ਦੇ ਨਾਲ।
ਅੱਛਾ।
ਉਹ ਤੇ ਛਡਾਵਣ, ਉਹ ਤਾਂ ਵੇਖਣ ਆਏ ਨੇ ਵੀ ਜ਼ਖਮੀ ਬੰਦਾ ਜਿਹੜਾ ਸੱਟਾਂ ਲੱਗੀਆਂ ਨੇ, ਉਹਨੂੰ ਚੱਕਣ ਲੱਗ ਗਏ ਨੇ ਤੇ ਇਹ ਨਹੀਂ ਪਤਾ ਵੀ ਉੱਤੇ ਗੋਲੀ ਲੱਗ ਗਈ। ਉਹਨਾਂ ਬੱਚਿਆਂ ਨੂੰ ਪਤਾ ਹੀ ਨਹੀਂਗਾ ਵੀ ਸਾਡੇ ਪਿੰਡ ਦੇ ਵਿੱਚ ਕੋਈ ਵੀ ਵਾਕਿਆ ਹੋ ਜਾਣਾ ਤਾਂ ਸਾਡੇ ਭੱਜ ਕੇ ਦਵਾ ਦਵ ਉਹਨੂੰ ਉਠਾਉਣਾ ਚਾਹੁੰਦੇ ਨੇ।
ਅੱਛਾ। ਵੱਡੇ ਰੋਡ ਨਾਲ ਲੱਗਦਾ ਤਾਂ ਕਰਕੇ?
ਹਾਂ, ਵੱਡੇ ਰੋਡ ਤੇ।
ਅੱਛਾ।
ਦਵਾ ਦਵ ਵੀ ਉਹਨੂੰ ਜ਼ਖਮੀ ਨੂੰ ਚੱਕ ਲੈਣਾ ਤੇ ਚੱਕ ਤੇ ਘਰੇ ਲੈ ਜਾਣਾ, ਉਹਨੂੰ ਪਾਣੀ ਤਾਂ ਪਵਾਉਣਾ, ਉਹਨੂੰ ਆਦਾ ਵੀ ਉਹਦੀ ਦੇਖਭਾਲ ਕਰਨੀ ਵੀ ਕਿਵੇਂ ਹੈਗਾ ਬੱਚਾ।
ਮਦਦ ਕਰਨੀ ਹੈ।
ਮੰਗ ਕੀ ਕਰਦੇ ਜੀ ਮਾਤਾ ਜੀ ਹੁਣ?
ਮੰਗ ਆਉਂਦਾ ਹੁਣ ਇਹਨਾਂ ਦਾ ਪਰਚਾ ਕਟਣਾ ਚਾਹੀਦਾ ਹੈ।
ਠੀਕ ਹੈ।
ਪੁਲਿਸ ਵਾਲਿਆਂ ਤੇ?
ਹਾਂ, ਪੁਲਿਸ ਵਾਲੇ ਤੇ।
ਕਿੰਨੇ ਪੁਲਿਸ ਵਾਲੇ ਸੀਗੇ?
ਪੁਲਿਸ ਵਾਲੇ ਤੇ ਗਏ ਸੀ, 6 ਜਣੇ ਗਏ ਸੀ।
ਅੱਛਾ, ਕੋਈ ਕਾਬੂ ਵੀ ਕੀਤਾ ਇਹ ਬੰਦਾ?
ਕਾਬੂ ਤਾਂ ਕੀਤੀ ਰੱਖਿਆ ਤੇ ਰਾਤ ਪੁਲਿਸ ਆਈ ਤੇ ਲੈ ਗਈ ਏ।
ਅੱਛਾ, ਉਹਨੇ ਦੱਸਿਆ ਕਿਹੜੇ ਕਿਹੜੇ ਮੁਲਾਜ਼ਮ ਸੀ ਨਾਲ?
ਉਹਨਾਂ ਨੇ ਸਾਨੂੰ ਦੱਸਿਆ ਇਸ ਤਰ੍ਹਾਂ।
ਅੱਛਾ।
ਉਹਦਾ ਮੀਂਹ ਆ ਗਿਆ, ਅਸੀਂ ਘਰੇ ਦਾ ਉਹਦਾ ਆ ਗਏ ਤੇ ਉਹਦਾ ਪੁਲਿਸ ਆਈ ਤੇ ਉਹਦੇ ਚੱਕ ਤੇ ਲੈ ਗਈ।
ਅੱਛਾ।
ਛੇ ਸੱਤ ਗੱਡੀਆਂ ਆਈਆਂ ਨੇ ਕਿ ਅੱਠ ਆਈਆਂ ਨੇ, ਚੱਕ ਤੇ ਲੈ ਗਏ ਵੀ ਸਾਡੇ ਤੇ ਕੁਛ ਹੋ ਨਾ ਜਾਵੇ, ਕਾਰਵਾਈ ਨਾ ਹੋ ਜਾਵੇ।
ਦਬਾਅ। ਅੱਛਾ, ਆਪਦਾ ਉਹਨਾਂ ਪੱਖ ਪੂਰ ਲਿਆ।
ਆਪ ਦਾ ਪੱਕ ਨਾ ਕਰ ਲਿਆ।
ਤੇ ਤੁਹਾਡੇ ਮੁੰਡੇ ਜ਼ਖਮੀ ਨੇ?
ਸਾਡੇ ਮੁੰਡੇ ਜ਼ਖਮੀ ਨੇ, ਉਹਨਾਂ ਦਾ ਅਜੇ ਕੋਈ ਇਲਾਜ ਨਹੀਂ ਅਜੇ ਹੋਇਆ ਸ਼ੁਰੂ।
ਤੇ ਤੇ ਹਾਲਤ ਸੀਰੀਅਸ ਹੈ?
ਹਾਂਜੀ।
ਠੀਕ ਹੈ, ਹੁਣ ਮੰਗ ਕੀ ਹੈਗੀ ਹੈ?
ਮੰਗ ਤਾਂ ਸਾਡੀ ਇਹੋ ਹੀ ਵੀ ਉਹਨਾਂ ਤੇ ਕੁਛ ਨਾ ਕੁਛ ਕੀਤਾ ਜਾਵੇ।
ਠੀਕ ਹੈ, ਇਨਸਾਫ ਮਿਲਣਾ ਚਾਹੀਦਾ।
ਹਾਂ।
ਵੀਰ, ਕੀ ਨਾਮ ਹੈਗਾ ਤੇ ਹੋਇਆ ਕੀ ਸੀ?
ਲਖਵਿੰਦਰ ਸਿੰਘ ਨਾਮ ਆ ਅਤੇ ਪਿੰਡੋਂ ਹੀ ਲੰਗਰ ਛੱਕ ਕੇ ਆ ਰਹੇ ਸੀ ਅਤੇ ਉਰਾਂ ਘਰ ਵਾਲੀ ਸਾਈਡ ਹੈ ਅਤੇ ਉੱਥੇ ਰਸ਼ ਹੋ ਗਿਆ ਅਤੇ ਉੱਥੇ ਪੁਲਿਸ ਆ ਗਈ ਸੀ ਅਤੇ ਉਹਨਾਂ ਇੱਦਾਂ ਹੀ ਫਾਇਰਿੰਗ ਕਰਤੀ ਜਿੱਦਾਂ ਜ਼ਿਆਦਾ ਜਣਿਆਂ ਨੂੰ ਦੇਖ ਕੇ।
ਕਿੰਨੇ ਜਾਣੇ ਤੁਸੀਂ ਖੜੇ ਸੀ?
ਉੱਥੇ ਤਾਂ ਜਿੱਦਾਂ ਸੰਗਤ ਹੀ ਲੰਘਦੀ ਬਹੁਤ ਹੋ ਗਈ ਇਕੱਠੀ ਉੱਥੇ।
ਤੇ ਫਾਇਰਿੰਗ ਕਿਉਂ ਕਰਤੀ?
ਇਹਨਾਂ ਨਹੀਂ ਪਤਾ, ਪੀਤੀ ਹੋਈ ਸੀ ਲੱਗਦਾ ਮੁਲਾਜ਼ਮ।
ਕੋਈ ਹੁੱਲੜਬਾਜ਼ੀ ਵੀ ਕੀਤੀ ਉਹਨੇ?
ਦੂਰ ਕਿਸੇ ਨੇ ਤਾਂ ਨਹੀਂ ਕੀਤੀ, ਉਹਨਾਂ ਹੀ ਕੀਤੀ ਆ।
ਉਸ ਤੋਂ ਬਾਅਦ ਫਿਰ ਉਹਨੂੰ ਪੁੱਛਿਆ ਕਿ ਵੀ ਇਹ ਫਾਇਰਿੰਗ ਕਿਉਂ ਕੀਤੀ?
ਨਹੀਂ ਨਹੀਂ, ਇੰਨਾ ਕਿੱਥੇ।
ਕਿੰਨੇ ਜ਼ਖਮੀ ਹੋ ਗਏ ਫਿਰ?
ਜ਼ਖਮੀ ਚਾਰ ਤੋਂ ਪੰਜ ਆ।
ਤੇ ਕਿੰਨੇ ਜਾਣੇ ਸੀ ਪੁਲਿਸ ਵਾਲੇ?
ਪੁਲਿਸ ਵਾਲੇ ਛੇ ਤੋਂ ਸੱਤ।
ਤੇ ਫਾਇਰਿੰਗ ਇੱਕ ਨੇ ਕੀਤੀ?
ਫਾਇਰਿੰਗ ਇੱਕ ਨੇ ਕੀਤੀ।
ਬਾਕੀਆਂ ਦੀ ਹਾਲਤ ਕਿਵੇਂ ਤੁਹਾਡੇ ਨਾਲ ਦਿਆਂ ਦੀ?
ਬਾਕੀਆਂ ਦੀ ਪਤਾ ਨਹੀਂ।
ਗੱਲ ਮੈਂ ਤਾਂ ਘਰੇ ਸੁੱਤਾ ਸੀ।
ਅੱਛਾ।
ਮੈਂ ਭੱਜ ਕੇ ਮੁੰਡਾ ਗਿਆ ਦੱਸਣ ਵੀ ਤੇਰੇ ਲੜਕੇ ਨੂੰ ਗੋਲੀ ਵੱਜ ਗਈ।
ਅੱਛਾ।
ਭੱਜ ਕੇ ਮੈਂ ਆਣ ਕੇ ਚੱਕਿਆ, ਭੱਜ ਕੇ ਵੀ ਇਹ ਤਾਂ ਦਬਾ ਦਬ ਭਾਅ ਦੀ ਬਣ ਗਈ, ਗੱਡੀ 'ਚ ਲੈ ਕੇ ਮੁੰਡੇ ਨੂੰ ਚਲੇ ਗਏ।
ਤੁਹਾਡਾ ਮੁੰਡਾ ਜ਼ਖਮੀ ਹੋਇਆ?
ਹਾਂ, ਮੇਰਾ ਮੁੰਡਾ।
ਕੀ ਨਾਮ ਕੀ?
ਲਛਮਣ ਸਿੰਘ।
ਪਿੰਡ ਕਿਹੜਾ ਜੀ?
ਹਮ ਚੱਕ।
ਕਿੰਨੇ ਵਜੇ ਦੀ ਘਟਨਾ ਰਾਤ?
10:30, 10:15, 10:30 ਦੀ।
ਪੁਲਿਸ ਵੱਲੋਂ ਗੋਲੀਆਂ ਚਲਾਈਆਂ ਗਈਆਂ?
ਹਾਂ, ਪੁਲਿਸ ਨੇ ਗੋਲੀਆਂ ਚਲਾਈਆਂ।
ਅੱਛਾ, ਕੋਈ ਕਾਬੂ ਵੀ ਕੀਤਾ ਤੁਸੀਂ?
ਹਾਂ।
ਕਾਬੂ ਕੀਤਾ ਕੋਈ ਬੰਦਾ?
ਹਾਂ, ਕੀਤਾ ਵਾ।
ਠੀਕ, ਉਹ ਕੌਣ ਸੀਗਾ?
ਪੁਲਿਸ ਵਾਲਾ ਸੀ।
ਮੁਲਾਜ਼ਮ ਸੀਗਾ?
ਹਾਂ, ਮੁਲਾਜ਼ਮ ਸੀ।
ਕਿੱਥੋਂ ਦਾ ਸੀ?
ਹਰਪਕਿਆਂ ਦਾ।
ਹਰਕੇ ਥਾਣੇ ਦਾ?
ਹਾਂ।
ਉਹਦੇ ਨਾਲ ਜਿਹੜੇ ਸਾਥੀ ਨੇ ਦੱਸਿਆ ਕੁਛ?
ਹਾਂ, ਦੱਸਿਆ।
ਕਿੱਥੋਂ ਦੇ ਗਏ ਨੇ?
ਇਹ ਹਰਕਿਆਂ ਦੇ ਹੀ ਹੈ।
ਹਰਕਿਆਂ ਦੇ ਨੇ?
ਹਾਂ।
ਠੀਕ ਹੈ। ਤੁਹਾਡੇ ਮੁੰਡੇ ਦੀ ਕਿੰਨੀ ਉਮਰ ਹੈ ਜੀ?
ਉਮਰ ਹੈਗੀ 20-21 ਸਾਲ।
ਅੱਛਾ।
ਕਿਹੜੀ ਜਗ੍ਹਾ ਦਾਖਲ ਜੀ ਹੁਣ?
ਬਾਗੀ 'ਚ।
ਬਾਗੀ ਚ ਜੀ। ਕਿੱਥੇ ਹਾਲਤ ਕਿਵੇਂ ਹੈ ਜੀ? ਕਿੱਥੇ ਸੱਟ ਲੱਗੀ ਜੀ?
ਬਹੁਤ ਜ਼ਿਆਦਾ ਬੱਖੀ 'ਚ ਵੱਜੀ ਗੋਲੀ।
ਬੱਖੀ 'ਚ ਵੱਜੀ ਹੈ ਜੀ।
ਹਾਂ।
ਬਾਗੀ ਚ ਦਾਖਲ ਹੈ ਜੀ?
ਹਾਂ, ਬਾਗੀ।
ਹੁਣ ਮੰਗ ਕੀ ਹੈ ਜੀ?
ਮੰਗ ਇਨਸਾਫ ਹੋਣਾ ਚਾਹੀਦਾ ਹੈ। ਹੋਰ ਨਾਲ ਤਿੰਨ ਚਾਰ ਮੁੰਡੇ ਜ਼ਖਮੀ ਹੋਏ ਆ।
ਅੱਛਾ। ਕੀ ਨਾਮ ਕੀ ਹੈ ਜੀ?
ਕੇਰ ਸਿੰਘ।
ਰਾਤੀ ਕੀ ਗੱਲ ਕੀ ਹੋਈ ਹੈ ਜੀ?
ਰਾਤੀ ਪਹਿਲਾਂ ਤਾਂ ਟ੍ਰੈਫਿਕ ਲੱਗੀ ਅਸੀਂ ਤਾਂ ਫਿਰ ਐਕਸੀਡੈਂਟ ਹੋ ਗਿਆ।
ਅੱਛਾ ਜੀ।
ਤੇ ਪਤਾ ਨਹੀਂ ਕੌਣ ਸੀ ਕੌਣ ਨਹੀਂ, ਇਹਨਾਂ ਗੋਲੀਆਂ ਚਲਾ ਕੇ ਤੇ ਪੰਜ ਛੇ ਫਾਇਰ ਇਹਨਾਂ ਕੱਢ ਦਿੱਤੇ ਨੇ।
ਅੱਛਾ। ਨਹੀਂ ਪਤਾ ਨਹੀਂ ਲੱਗਿਆ?
ਪਤਾ ਨਹੀਂ ਲੱਗਾ। ਹਾਂ, ਤੇ ਇਹ ਕਿ ਪੁਲਿਸ ਵਾਲਾ ਮੁਲਾਜ਼ਮ ਨੇ ਕੱਢੀਆਂ ਨੇ, ਸਾਨੂੰ ਉਹ ਤੇ ਪਤਾ ਹੈ ਨਾ, ਮੁਲਾਜ਼ਮ ਨੇ ਕੱਢੀਆਂ ਨੇ।
ਅੱਛਾ।
ਹਾਂ।
ਪੁਲਿਸ ਮੁਲਾਜ਼ਮ ਸੀਗੇ?
ਹਾਂ, ਪੁਲਿਸ ਮੁਲਾਜ਼ਮ ਸੀ।
ਟ੍ਰੈਫਿਕ ਕਿਹੜੀ ਜਗ੍ਹਾ ਲੱਗੀ ਸੀ? ਟ੍ਰੈਫਿਕ ਪੁਲਿਸ ਲੱਗੀ ਅੱਛਾ, ਇੱਥੇ ਨਾਕਾ ਲੱਗਾ ਸੀ।
ਇੱਥੇ ਲੱਗੇ ਸੀ, ਇੱਥੇ ਸੀ। ਹਾਂ, ਨਹੀਂ, ਨਾਕਾ ਦਰਿਆ ਤੇ ਲਾਇਆ, ਰੱਬੂ ਉਦੋਂ ਆਏ ਨੇ, ਅੱਗੋਂ ਆਏ ਨੇ।
ਅੱਛਾ, ਨਸ਼ੇ 'ਚ ਸੀਗੇ?
ਹਾਂ, ਨਸ਼ੇ 'ਚ ਫੁੱਲ ਸੀ।
ਕੌਣ ਜ਼ਖਮੀ ਕੌਣ ਆਇਆ?
ਇੱਕ ਸਾਡੇ ਚਾਚੇ ਦੇ ਮੁੰਡੇ ਦੋ ਹੋਇਆ।
ਅੱਛਾ।
ਇੱਕ ਸਾਡੀ ਭੂਆ ਦਾ ਪੋਤਰਾ ਹੋਇਆ।
ਅੱਛਾ।
ਇੱਕ ਆਪਣੇ ਸਰਪੰਚ ਦਾ ਭਤੀਜਾ ਹੋਇਆ। ਚਾਰ ਮੁੰਡੇ ਜ਼ਖਮੀ ਨੇ।
ਅੱਛਾ।
ਹਾਂ।
ਹੁਣ ਕਿੱਥੇ ਦਾਖਲ ਕਿੱਥੇ ਨੇ?
ਇੱਕ ਬਾਗੀ 'ਚ, ਤਿੰਨ ਫਰੀਦਕੋਟ ਨੇ।
ਅੱਛਾ, ਫਰੀਦਕੋਟ ਕੀਤੇ ਗਏ?
ਹਾਂ, ਹਾਂਜੀ।
ਸੀਰੀਅਸ ਨੇ ਜ਼ਿਆਦਾ?
ਆਹੋ।
ਹੁਣ ਕੀ ਮੰਗ ਕੀ ਹੈਗੀ ਹੈ?
ਮੰਗ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਵੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਠੀਕ ਹੈ।
ਹਾਂ, ਜਲਦੀ ਤੋਂ ਜਲਦੀ ਕਾਰਵਾਈ ਹੋਣੀ ਚਾਹੀਦੀ ਹੈ ਇਸ ਤਰ੍ਹਾਂ।
ਗੋਲੀਆਂ ਚਲਾਉਣ ਦਾ ਕਾਰਨ ਕੀ ਤੁਹਾਨੂੰ ਕੀ ਲੱਗਦਾ, ਗੋਲੀਆਂ ਕਿਉਂ ਅੰਨ੍ਹੇਵਾਹ ਜਿਹੜੀ ਪੁਲਿਸ ਨੇ ਗੋਲੀਆਂ ਕਿਉਂ ਚਲਾਈਆਂ, ਇਹ ਕਾਰਨ ਕੀ ਮੰਨਦੇ ਤੁਸੀਂ?
ਇਹ ਕਾਰਨ ਹੁਣ ਕੀ ਪਤਾ ਵੀ ਕੀ ਹੋ ਰਿਹਾ।
ਹੂੰ ਹੂੰ
ਅੱਛਾ।
ਅਸੀਂ ਤਾਂ ਮੁੜ ਕੇ ਆਹੀ ਵੀ ਭੱਜ ਗਏ ਭਰਾਵਾ, ਤੇ ਕੀ ਪਤਾ ਕਿਹਨੂੰ ਵੱਜ ਸਕਦੀ ਹੈ ਗੋਲੀ।
ਹਾਂਜੀ।
ਇਹ ਡਾਂਸ ਛੋਟਾ ਥੋੜਾ ਹੈਗਾ ਵੀ ਕੋਲ ਖਲੋਈਏ।
ਜੀ।
ਕੋਈ ਤੁਸੀਂ ਕੋਈ ਮੁਲਾਜ਼ਮ ਨੂੰ ਫੜਿਆ ਸੀ ਕੋਈ?
ਹਾਂ, ਉਹ ਫਿਰ ਮੁਲਾਜ਼ਮ ਨੂੰ ਜਿਹਨੇ ਗੋਲੀ ਚਲਾਈ, ਉਹਨੇ ਦੱਸਿਆ ਮੈਂ ਚਲਾਈ ਗੋਲੀ।
ਅੱਛਾ।
ਹਾਂ, ਉਹ ਐਸੇ ਹੈਗਾ ਸੀ ਆਪਣੇ ਦਾ ਨਾਂ ਪਤਾ ਨਹੀਂ, ਹਰਪਕਿਆਂ ਦਾ ਸੀ।
ਅੱਛਾ, ਹੋਰ ਕਿਹੜੇ ਕਿਹੜੇ ਨਾਲ ਹੁੰਦੇ ਦੱਸਿਆ ਨਾ? ਅੱਛਾ।
ਆ, ਉਹ ਵੀ ਨਾਲ ਸੀ।
ਠੀਕ ਹੈ। ਜਿਹੜਾ ਕਾਬੂ ਕੀਤਾ ਸੀ ਉਹ ਕਿੱਥੇ ਗਿਆ?
ਉਹ ਘੰਟੇ ਅੱਧੇ ਕੁ ਘੰਟੇ ਬਾਅਦ ਮੁਲਾਜ਼ਮ ਆਏ, ਉਹਨੂੰ ਲੈ ਗਏ ਨੇ ਫਿਰ।
ਅੱਛਾ।
ਆ ਗੱਡੀਆਂ ਆਈਆਂ ਨੇ ਚੌਕੀਆਂ ਵਾਹਵਾ ਸਾਰੀ, ਪੰਜ ਛੇ ਗੱਡੀਆਂ ਆਈਆਂ ਨੇ, ਉਹਨੂੰ ਲੈ ਗਏ ਆ।
ਅੱਛਾ। ਹੁਣ ਕੀ ਮੰਗ ਕੀ ਇਨਸਾਫ ਦੀ ਹੈ?
ਮੰਗ ਇਹੋ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਵੀ ਇਹਨਾਂ ਦਾ ਰੱਖਿਆ ਕਰਨੀ ਕਿ ਗੋਲੀਆਂ ਥੋੜ੍ਹੀਆਂ ਚਲਾਉਣੀਆਂ ਨੇ।
ਜੀ। ਕੀ ਨਾਮ ਕੀ ਤੁਹਾਡਾ ਜੀ?
ਸੁਰਜੀਤ ਸਿੰਘ ਜੀ।
ਕੀ ਰਾਤੀ ਕੀ ਘਟਨਾ ਵਾਪਰੀ?
ਰਾਤੀ ਕਈ ਮੁੰਡੇ ਲੰਗਰ ਛਕਦੇ ਆਉਂਦੇ ਪਏ ਸੀ ਤੇ ਕੋਈ ਮੁੰਡਾ ਭੱਜਿਆ ਹੈ।
ਅੱਛਾ ਜੀ। ਅੱਛਾ।
ਮੁੰਡਾ ਭੱਜਿਆ, ਉਹਨਾਂ ਦੇ ਮਗਰ ਪੁਲਿਸ ਲੱਗੀ ਸੀ ਤੇ ਉਹਨੂੰ ਗੋਲੀਆਂ ਠੋਕੀਆਂ ਨੇ।
ਅੱਛਾ ਜੀ।
ਇਹ ਮੁੰਡੇ ਲੰਗਰ ਖਾ ਦੇ, ਇਹਨਾਂ ਨੂੰ ਗੋਲੀਆਂ ਲੱਗ ਗਈਆਂ ਨੇ।
ਕਿੰਨਾ ਗੋਲੀਆਂ ਕਿੰਨਾ ਮਾਰੀਆਂ?
ਮੁਲਾਜ਼ਮਾਂ ਨੇ।
ਕਿਹੜੇ ਮੁਲਾਜ਼ਮ ਸੀਗੇ?
ਮੁਲਾਜ਼ਮ ਪੁਲਿਸ ਵਾਲੇ ਹੀ।
ਕਿੱਥੋਂ ਦੇ?
ਉਹ ਪੱਟੀ ਇਧਰ ਦੇ ਬੋਲ ਵਾਲੇ ਸੀ।
ਅੱਛਾ।
ਹਰਪ ਦੇ ਸੀ।
ਅੱਛਾ, ਤੂੰ ਕਾਬੂ ਵੀ ਕੀਤਾ?
ਇੱਕ ਕਾਬੂ ਕੀਤਾ ਨੇ।
ਉਹਨੇ ਕੀ ਕਿਹਾ?
ਉਹਨੂੰ ਦੂਜਾ ਦਾਬੇ ਦੁਬੇ ਮਾਰੇ ਨੇ, ਆਹੀ ਮਾਰਿਆ ਦਾਬੇ ਦੁਬੇ।
ਪਿੰਡ ਵਾਲਿਆਂ ਨੇ ਕਾਬੂ ਕੀਤਾ?
ਪਿੰਡ ਵਾਲੇ ਕਾਬੂ ਕੀਤਾ ਹੈ।
ਅੱਛਾ।
ਮੁੜ ਕੇ ਪਿੰਡ ਵਾਲੇ ਛੱਡਤਾ ਹੈ।
ਅੱਛਾ, ਤੇ ਛੱਡਿਆ ਕਿਉਂ? ਪੁਲਿਸ ਪਾਰਟੀ ਆਈ?
ਆ ਪੁਲਿਸ ਨਾਲ ਪੁਲਿਸ ਆਈ ਸੀ ਨਾ।
ਅੱਛਾ, ਬਾਅਦ ਚ ਉੱਥੋਂ ਫਿਰੋਜ਼ਪੁਰ ਤੋਂ?
ਆ ਫਿਰੋਜ਼ਪੁਰ ਤੋਂ ਆਈ ਸੀ।
ਅੱਛਾ।
ਤਾਂ ਕਰਕੇ ਛੱਡਤਾ ਫਿਰ। ਚਾਰ ਨੇ ਜ਼ਖਮੀ।
ਤੇ ਕਿੱਥੇ ਦਾਖਲ ਕਿੱਥੇ ਨੇ?
ਦਾਖਲ ਇੱਕ ਤਾਂ ਬਾਗੀ ਹਸਪਤਾਲ ਹੈ।
ਅੱਛਾ ਜੀ।
ਦੋ ਫਰੀਦਕੋਟ ਨੇ।
ਅੱਛਾ।
ਤਿੰਨ ਫਰੀਦਕੋਟ ਨੇ।
ਅੱਛਾ ਜੀ, ਹੁਣ ਕੀ ਮੰਗ ਕੀ ਹੈਗੀ ਹੈ?
ਮੰਗ ਵੀ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਪੁਲਿਸ ਵਾਲਿਆਂ ਤੇ।
ਠੀਕ ਹੈ ਜੀ।
ਵੀ ਇੱਕ ਬੰਦਾ ਬਾਬੇ ਬੁੱਢੇ ਲੰਗਰ ਛੱਕ ਕੇ ਆਂਦਾ ਪਿਆ ਚੰਗਾ ਭਲਾ, ਉਹਨੂੰ ਆਂਦੇ ਗੋਲੀ ਠੋਕਤੀ ਨੇ ਕੀ।
ਉਹ ਵੀ ਦੱਸਿਆ ਜਾਂਦਾ ਟਰਾਲੀ ਤੇ ਬੈਠਾ ਸੀਗਾ।
ਆਹ ਟਰਾਲੀ ਤੇ ਬੈਠਾ ਸੀ।
ਤੇ ਮਗਰੋਂ ਛਰਾ ਵੱਜਿਆ?
ਮਗਰੋਂ ਛਰਾ ਵੱਜਿਆ ਹੈ।
ਅੱਛਾ, ਕਿੱਥੇ ਵੱਜਿਆ?
ਵੱਖੀ 'ਚ, ਵੱਖੀ 'ਚ।
ਅੱਛਾ, ਠੀਕ।
ਤੇ ਦੂਜੇ ਦੇ ਇੱਕ ਤੇ ਗੋਡੇ ਦੇ ਵੱਜ ਗਈ, ਇੱਕ ਤੇ ਗੋਡੇ ਦੇ ਵੱਜ ਗਈ ਆ, ਇੱਕ ਦੇ ਉਂਗਲਾਂ ਦੇ ਵੱਜ ਆ ਗਈ ਆ, ਇੱਥੇ ਵੱਜ ਗਈ ਉਹ।
ਅੱਛਾ ਜੀ।
ਤੇ ਬਾਕੀ ਇੱਕ ਦੇ ਟਰਾਲੀ ਜਿਹੜਾ ਬੈਠਾ ਸੀ, ਉਹਦੇ ਵੀ ਆ ਗਿੱਟੇ ਵਾਲ ਲੱਗ ਗਈ ਆ। ਤੇ ਇਹਨਾਂ ਦੀ ਕਾਰਵਾਈ ਕੀਤੀ ਜਾਵੇ।
ਪਿੰਡ ਸਾਰਾ ਇਕੱਠਾ ਹੋਇਆ ਹੋਣਾ?
ਪਿੰਡ ਸਾਰਾ ਇਕੱਠਾ ਹੀ ਹੈ।
ਰੋਸ 'ਚ ਹੈ?
ਹਾਂ।
ਰੋਸ ਜਤਾ ਰਿਹਾ ਪਿੰਡ?
ਜੋ ਰੋਸ ਜਤਾ ਰਿਹਾ ਹੈ।
ਠੀਕ ਹੈ। ਕੀ ਮੰਗ ਕੀ ਕਰ ਰਿਹਾ ਪਿੰਡ?
ਮੰਗ ਇਹ ਹੈ ਵੀ ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਉਹਨਾਂ ਇਨਸਾਫੀ ਹੋਈ ਜਾਵੇ, ਉਹ ਮੁੰਡਿਆਂ ਦੇ ਕੁਛ ਨਾ ਕੁਛ ਉਹਨਾਂ ਨੂੰ ਹੱਥ ਪੱਲਾ ਦਿੱਤਾ ਜਾਵੇ।
ਇਨਕੁਆਇਰੀ ਵੀ ਹੋਣੀ ਚਾਹੀਦੀ।
ਇਨਕੁਆਰੀ ਹੋਣੀ ਚਾਹੀਦੀ ਹੈ ਮੁੰਡਿਆਂ ਦੇ, ਗਰੀਬ ਘਰਾਂ ਦੇ ਮੁੰਡੇ ਨੇ।
ਅੱਛਾ ਜੀ।
ਕੱਲ੍ਹ ਨੂੰ ਕੋਈ ਆ ਘਟਨਾ ਅਹਲੂ ਵਰਤ ਗਈ ਤੇ ਉਹਨਾਂ ਦਾ ਕੌਣ ਜ਼ਿੰਮੇਵਾਰ ਹੈ ਗਰੀਬਾਂ ਦਾ?
ਹਾਲਤ ਵੀ ਜ਼ਿਆਦਾ ਸੀਰੀਅਸ ਹੈ?
ਹਾਂਜੀ।
ਇਲਾਜ ਤੋਂ ਹੀ ਅਸਮਰੱਥ ਨੇ?
ਆਹੋ, ਇਲਾਜ ਤੋਂ ਰਾਤ ਦੇ ਦਾਖਲ ਕੀਤਾ, ਕੋਈ ਆਪਰੇਸ਼ਨ ਨਹੀਂ ਕਰਦਾ, ਕੋਈ ਸੁਣਦਾ ਨਹੀਂ ਉੱਥੋਂ।
ਅੱਛਾ, ਜ਼ਖਮੀ ਹੋਏ ਨੇ?
ਉਹਨਾਂ ਨੇ ਗੋਲੀ ਚਲਾਈ ਹੈ।
ਕਿਹਨਾਂ ਨੇ?
ਪੁਲਿਸ ਵਾਲਿਆਂ ਨੇ।
ਕਿੱਥੇ?
ਇੱਥੇ ਆ ਦੂਜਾ ਆਪਣੇ ਸੜਕ ਤੇ।
ਅੱਛਾ, ਕਿੰਨੇ ਜਣੇ ਜ਼ਖਮੀ ਹੋਏ ਨੇ?
ਚਾਰ ਜਣੇ ਹੋਏ ਨੇ।
ਅੱਛਾ, ਤੇ ਤੁਹਾਡਾ ਲੜਕਾ ਸੀਗਾ?
ਹਾਂ। ਹਾਂਜੀ।
ਉਹ ਕਿੱਥੇ ਦਾਖਲ ਹੈ?
ਉਹ ਫਿਰੋਜ਼ਪੁਰ ਲੈ ਗਏ ਨੇ, ਹੁਣ ਫਰੀਦਕੋਟ ਲੈ ਗਏ।
ਦੋ ਲੜਕੇ ਨੇ ਤੁਹਾਡੇ ਜ਼ਖਮੀ?
ਆਹੋ।
ਅੱਛਾ।
ਇੱਕ ਮੇਰਾ ਦੋਹਤਰਾ ਹੈ।
ਹਾਲਤ ਜ਼ਿਆਦਾ ਖਰਾਬ ਹੈ?
ਵਾਹ ਭਾਈ ਨੇ, ਇਹ ਨਹੀਂ ਵੀ ਥੋੜੇ ਨੇ। ਹਾਂ, ਗੋਲੀ ਉਹ ਵਿੱਚ ਗਈ ਤੇ ਨਾ, ਵਾਹਵਾ ਫੱਟੜ ਹੋ ਗਏ ਨੇ। ਲਹੂ ਬੜਾ ਵਗਦਾ ਫਿਰਾ ਨੇ।
ਇਲਾਜ ਹੋ ਰਿਹਾ?
ਅਜੇ ਕੋਈ ਨਹੀਂ ਹੋਇਆ।
ਅੱਛਾ।
ਹੁਣ ਕੀ ਪਤਾ ਨਾ ਕੀ ਵਜ੍ਹਾ ਹੈ ਕਿ ਕੀ।
ਘਰ ਦੀ ਹਾਲਤ ਕਿਹੋ ਜਿਹੀ ਹੈ?
ਘਰ ਦੇ ਮਾੜੇ ਹੀ ਆ।
ਅੱਛਾ।
ਹਾਂ, ਇਹ ਨਹੀਂ ਪਿਆ ਤਗੜੇ ਬੰਦੇ।
ਗਰੀਬ ਪਰਿਵਾਰ ਨਾਲ ਸੰਬੰਧਿਤ?
ਹਾਂ, ਗਰੀਬ ਹੈ।
ਠੀਕ ਹੈ। ਇਹ ਗੋਲੀ ਕਿੰਨਾ ਚਲਾਈ, ਕਿੰਨਾ ਹੈ?
ਪੁਲਿਸ ਵਾਲਿਆਂ ਨੇ ਚਲਾਈ ਗੋਲੀ ਤਾਂ।
ਪੁਲਿਸ ਦੀ?
ਹਾਂ, ਇਹ।
ਕੋਈ ਪਤਾ ਲੱਗਿਆ ਕਿੱਥੋਂ ਦੀ ਪੁਲਿਸ ਸੀਗੀ?
ਸਾਨੂੰ ਨਹੀਂ ਪਤਾ, ਸਾਨੂੰ ਪਤਾ ਹੀ ਕੋਈ ਨਹੀਂ।
ਅੱਛਾ।
ਹਾਂ, ਇਹ ਤਾਂ ਬਾਹਰੋਂ ਆਂਦੇ ਪਏ ਤੋਂ ਉੱਥੋਂ ਉਹਨਾਂ ਇੱਥੇ ਗੱਡੀ ਖਲਾਰ ਤੇ ਚਲਾ ਦਿੱਤੀ ਗੋਲੀ।
ਅੱਛਾ।
ਹਾਂ।
ਠੀਕ ਹੈ। ਹੁਣ ਕੀ ਮੰਗ ਕੀ ਹੈਗੀ ਹੈ?
ਮੰਗ ਹੁਣ ਕੀ ਹੈ ਵੀ ਉਹ ਹੁਣ ਬਚਣ ਤਾਂ ਹੈ।
ਇਲਾਜ ਹੋਣਾ ਚਾਹੀਦਾ।
ਹਾਂ।
ਇਨਸਾਫ ਮਿਲਣਾ ਚਾਹੀਦਾ।
ਹਾਂਜੀ।
ਕਾਰਵਾਈ ਵੀ ਹੋਣੀ ਚਾਹੀਦੀ।
ਉਹ ਹੋਣੀ ਚਾਹੀਦੀ।
ਸਰ, ਕੱਲ੍ਹ ਤੁਹਾਡੇ ਥਾਣਾ ਆਰਿਫਕੇ ਦੇ ਵਿੱਚ ਪਿੰਡ ਚੱਕ ਹਮਦਕੇ ਵਾਕਿਆ ਹੋਇਆ, ਕੀ ਗੱਲ ਹੋਈ?
ਕੱਲ ਥਾਣਾ ਆਰਐਫਕੇ ਦੇ ਵਿੱਚ ਰਾਤ ਨੂੰ ਦੇਰ ਰਾਤ ਐਸਐਚਓ ਨੇ ਨਾਕਾ ਲਗਾਇਆ ਹੋਇਆ ਸੀ, ਜਿੱਥੇ ਉਹਨੂੰ ਇਤਲਾਹ ਮਿਲੀ ਕਿ ਉੱਥੇ ਇੱਕ ਐਕਸੀਡੈਂਟ ਹੋਇਆ। ਜੋ ਇਮੀਡੀਏਟਲੀ ਐਸਐਚਓ ਨੇ ਰਿਐਕਟ ਕਰਕੇ ਸਪੌਟ ਤੇ ਪਹੁੰਚਿਆ ਤਾਂ ਉੱਥੋਂ ਪਤਾ ਲੱਗਿਆ ਕਿ ਇਹ ਜਿਹੜੇ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਉਹ ਪਿੰਡ ਵੱਲ ਚਲੇ ਗਏ ਹਨ ਅਤੇ ਜਿਹੜਾ ਇੱਕ ਮੋਟਰਸਾਈਕਲ ਵਾਲਾ ਉਹਦੀ ਕਾਫੀ ਦਾਰੂ ਪੀਤੀ ਹੋਈ ਹੈ। ਜੋ ਐਸਐਚਓ ਇਮੀਡੀਏਟਲੀ ਉੱਥੇ ਪਹੁੰਚਿਆ ਪਿੰਡ ਦੇ ਵਿੱਚ ਤਾਂ ਉੱਥੇ ਕਾਫੀ ਲੋਕਾਂ ਦਾ ਹਜੂਮ ਇਕੱਠਾ ਹੋਇਆ ਹੋਇਆ ਸੀ। ਜਿਹੜਾ ਉਹ ਮੋਟਰਸਾਈਕਲ ਵਾਲਾ ਸੀ ਉਹਦੀ ਕਾਫੀ ਦਾਰੂ ਪੀਤੀ ਹੋਈ ਸੀ। ਜਦੋਂ ਉਹਨੇ ਗੱਲਬਾਤ ਕਰਨੀ ਸ਼ੁਰੂ ਕੀਤੀ ਤੇ ਮੋਟਰਸਾਈਕਲ ਵਾਲੇ ਉਹਨੂੰ ਪੁੱਛਿਆ ਵੀ ਤੂੰ ਐਕਸੀਡੈਂਟ ਕੀਤਾ, ਇਹਦਾ ਕੀ ਕਾਰਨ ਹੈ, ਤਾਂ ਉਹਨੇ ਪਿੰਡ ਦੇ ਹੋਰ ਬੰਦੇ ਵੀ ਤਲਖੀ 'ਚ ਆ ਗਏ ਤੇ ਉਹਨੇ ਪੁਲਿਸ ਨੂੰ ਘੇਰਨ ਦੀ ਕੋਸ਼ਿਸ਼ ਕੀਤੀ, ਜਿੱਥੇ ਪੁਲਿਸ ਨੇ ਆਪਣੇ ਬਚਾਅ ਦੇ ਲਈ ਹਵਾਈ ਫਾਇਰ ਕੀਤੇ। ਇਸ ਸਾਰੇ ਘਟਨਾਕ੍ਰਮ ਦੇ ਵਿੱਚ ਪੰਜ ਬੰਦੇ, ਜਦੋਂ ਉਹਨਾਂ ਨੇ ਹਮਲਾ ਕੀਤਾ ਪਿੰਡ ਵਾਲਿਆਂ ਨੇ, ਟੋਟਲ ਪੰਜ ਬੰਦੇ ਜ਼ਖਮੀ ਹੋ ਗਏ, ਜਿਸ ਦੇ ਵਿੱਚ ਦੋ ਪੁਲਿਸ ਮੁਲਾਜ਼ਮ ਸੀ ਤੇ ਤਿੰਨ ਬੰਦੇ ਸਿਵਲ ਦੇ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਮੀਡੀਏਟਲੀ ਹਸਪੀਟਲ ਜਿਹੜਾ ਐਡਮਿਟ ਕਰਾਇਆ ਗਿਆ। ਸਾਰਿਆਂ ਦੀ ਹਾਲਤ ਠੀਕ ਹੈ। ਇਸ ਸਾਰੇ ਮਾਮਲੇ ਦੀ ਜਾਂਚ ਚੱਲ ਰਹੀ ਹੈ। Thank you.